ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਗਈ ਆ। ਪੂਰਾ ਕੇਸ ਪਲਟ ਦਿੱਤਾ, ਖਿਲਾਰਾ ਪੈ ਗਿਆ, ਯਾਨੀ ਕਰਨਲ ਦੀ ਨਕਲੀ ਪਤਨੀ ਫੜੀ ਗਈ ਆ, ਕੇਸ ਹੀ ਪਲਟ ਕੇ ਰੱਖ ਦਿੱਤਾ। ਤਾਂ ਤੁਸੀਂ ਜਿਹੜੀ ਖਬਰ ਸੁਣਨ ਜਾ ਰਹੇ ਹੋ, ਦਰਅਸਲ ਸੀਐਮ ਮਾਨ ਦੀ ਮੁਲਾਕਾਤ ਤੋਂ ਪਹਿਲਾਂ ਹੀ ਬਹੁਤ ਵੱਡਾ ਬਵਾਲ ਉੱਠ ਖੜਿਆ ਪੰਜਾਬ ਦੇ ਅੰਦਰ। ਪੂਰਾ ਕਰਨਲ ਕੇਸ ਪਲਟ ਚੁੱਕਿਆ, ਯਾਨੀ ਕਰਨਲ ਦੀ ਪਤਨੀ ਦਾ ਜੋ ਸੱਚ ਫੜਿਆ ਗਿਆ, ਨਕਲੀ ਪਤਨੀ ਬਣ ਕੇ ਇੱਕ ਬਹੁਤ ਵੱਡਾ ਅੰਜਾਮ ਦਿੱਤਾ ਗਿਆ। ਕਿਵੇਂ ਦਿੱਤਾ ਗਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਲੱਖਾਂ ਰੁਪਈਆਂ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦੀ ਪੁਲਿਸ ਨੂੰ ਸਲੂਟ ਕਰਨਾ ਬਣਦਾ ਹੈ, ਕਿਉਂਕਿ ਅਕਸਰ ਮੈਂ ਕਹਿੰਦਾ ਹੁੰਦਾ ਵੀ ਜਿਵੇਂ ਪੰਜਾਬ ਦੀ ਪੁਲਿਸ ਜਿੱਥੇ ਗਲਤ ਹੈ ਤਾਂ ਉਹਨਾਂ ਦੀ ਅਸੀਂ ਨਿੰਦਿਆ ਵੀ ਕਰਦੇ ਹਾਂ, ਔਰ ਜਿੱਥੇ ਪੰਜਾਬ ਦੀ ਪੁਲਿਸ ਸਹੀ ਹੈ ਤਾਂ ਉੱਥੇ ਪੰਜਾਬ ਦੀ ਪੁਲਿਸ ਦਾ ਸਨਮਾਨ ਵੀ ਕਰਦੇ ਹਾਂ। ਔਰ ਦੂਜੇ ਪਾਸੇ ਪੂਰਾ ਕੇਸ ਜਾਨੀ ਪਲਟ ਚੁੱਕਿਆ ਹੈ। ਕਰਨਲ ਦੀ ਪਤਨੀ ਨੇ ਜਿਹੜਾ ਅੰਜਾਮ ਦਿੱਤਾ ਗਿਆ, ਕਰਨਲ ਦੀ ਪਤਨੀ, ਨਕਲੀ ਪਤਨੀ, ਉਹਨਾਂ ਨੇ ਇੱਕ ਬਹੁਤ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ, ਯਾਨੀ ਲੱਖਾਂ ਰੁਪਈਆਂ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ, ਜਿਹੜਾ ਕਿ ਕਰਨਲ ਦੇ ਕੇਸ ਦੇ ਵਿੱਚ ਇੱਕ ਬਹੁਤ ਵੱਡੀ ਅਪਡੇਟ ਆ ਚੁੱਕੀ ਆ। ਤਾਂ ਤੁਸੀਂ ਵੀ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ, ਹੋਸ਼ ਉਡਾ ਦੇਣ ਵਾਲੀ ਖਬਰ ਹੈ ਕਿ ਕਰਨਲ ਸਾਹਿਬ ਦੀ ਨਕਲੀ ਪਤਨੀ ਬਣ ਕੇ ਯਾਨੀ ਕਿਵੇਂ ਲੁੱਟ ਨੂੰ ਅੰਜਾਮ ਦਿੱਤਾ ਗਿਆ। ਇਹ ਪੁਲਿਸ ਵਾਲਿਆਂ ਨੇ ਉਹਨੂੰ ਦਬੋਚ ਲਿਆ, ਮੌਕੇ ਤੋਂ ਹੀ ਦਬੋਚ ਲਿਆ। ਔਰ ਜਿਹੜਾ ਕਿ ਫੌਜੀ ਦੀ ਪਤਨੀ ਨਕਲੀ ਬਣ ਕੇ ਕਿਵੇਂ ਅੰਜਾਮ ਦਿੱਤਾ ਜਾਂਦਾ ਆ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਸੀਐਮ ਮਾਨ ਦੇ ਨਾਲ ਮਿਲਣ ਦੀ ਹੈ। ਪੂਰੀ ਖਬਰ ਸੁਣੋ।
ਕਰਨਲ ਦੀ ਪਤਨੀ ਬਣ ਕੇ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ। ਤਾਂ ਸੌਦਾ ਜਿਹੜਾ ਹੈ ਉਹ ਪੰਦਰਾਂ ਲੱਖ ਦਾ ਹੁੰਦਾ ਹੈ ਤੇ ਧੋਖਾਧੜੀ ਪੰਜਾਹ ਲੱਖ ਦੇ ਵਿੱਚ ਕੀਤੀ ਜਾਂਦੀ ਹੈ। ਦਰਅਸਲ ਇਹ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਸਮਰਾਲਾ ਤੋਂ, ਜਿੱਥੇ ਕਿ ਅ, ਕਰਨਲ ਦੀ ਨਕਲੀ ਪਤਨੀ ਬਣਨ ਤੋਂ ਬਾਅਦ ਇਸ ਔਰਤ, ਜਿਹੜੀ ਕਿ ਅ, ਪੀਲੇ ਸੂਟ ਦੇ ਵਿੱਚ ਦਿਖਾਈ ਦੇ ਰਹੀ ਹੈ, ਇਸ ਦੇ ਵੱਲੋਂ ਠੱਗੀ ਮਾਰੀ ਗਈ ਹੈ ਆਪਣੇ ਦੋ ਤਿੰਨ ਸਾਥੀਆਂ ਦੇ ਨਾਲ ਮਿਲ ਕੇ। ਇਸ ਦੇ ਵੱਲੋਂ ਲੱਖਾਂ ਦਾ ਚੂਨਾ ਤਾਂ ਲਗਾਇਆ ਹੀ ਗਿਆ ਹੈ, ਪਰ ਸ਼ਾਤਿਰ ਤਰੀਕੇ ਦੇ ਨਾਲ ਇਸ ਨੇ ਜਾਲੀ ਦਸਤਾਵੇਜ਼ ਬਣਾਏ ਤੇ ਉਸ ਤੋਂ ਬਾਅਦ ਮੋਹਾਲੀ ਦੇ ਰਹਿਣ ਵਾਲੇ ਬੰਦੇ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਉਸ ਤੋਂ ਬਾਅਦ ਉਸ ਦੇ ਨਾਲ ਲੁੱਟ ਕੀਤੀ ਹੈ। ਇਹ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਿੱਥੇ ਕਿ ਅੱਜਕੱਲ ਕਰਨਲ ਵਾਲਾ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ, ਉੱਥੇ ਹੀ ਇਸ ਔਰਤ ਦੇ ਵੱਲੋਂ ਬੜੀ ਹੀ ਚਲਾਕੀ ਦੇ ਨਾਲ ਇਸ ਮੁੱਦੇ ਦਾ ਫਾਇਦਾ ਉਠਾ ਕੇ ਕਰਨਲ ਦੀ ਨਕਲੀ ਪਤਨੀ ਬਣ ਕੇ ਇਹ ਸਾਰਾ ਖੇਲ ਰਚਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਦ- ਜਿਹੜੇ ਜ਼ਮੀਨ ਦੇ ਦਸਤਾਵੇਜ਼ ਵੀ ਨਕਲੀ ਬਣਾਏ ਜਾਂਦੇ ਹੈ ਤੇ ਬੰਦੇ ਦੇ ਵੱਲੋਂ ਜ਼ਮੀਨ ਜਿਹੜੀ ਹੈ ਉਹ ਵੇਚੀ ਜਾਣੀ ਸੀ ਤੇ ਇਸ ਦੇ ਵੱਲੋਂ ਬੜੇ ਹੀ ਗੱਲਾਂ ਦੇ ਵਿੱਚ ਚਲਾਕੀ ਦੇ ਨਾਲ ਲੈ ਕੇ ਇਹ ਕਿਹਾ ਗਿਆ ਕਿ ਉਹ ਕਰਨਲ ਦੀ ਪਤਨੀ ਹੈ ਤੇ ਉਸ ਦੇ ਪਤੀ ਦੇ ਵੱਲੋਂ ਇਹ ਜ਼ਮੀਨ ਵੇਚੀ ਜਾਣੀ ਹੈ, ਇਸ ਕਰਕੇ ਤੁਸੀਂ ਜ਼ਮੀਨ ਨੂੰ ਵੇਖ ਲਓ ਤੇ ਉਸ ਤੋਂ ਬਾਅਦ ਜੇ ਤੁਸੀਂ ਜ਼ਮੀਨ ਵੇਚਣੀ ਹੋਈ ਜਾਂ ਖਰੀਦਣੀ ਹੋਈ ਤਾਂ ਵੇਖ ਲਿਓ। ਸਾਰਾ ਕੁਝ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਸਨੇ ਸਾਰੇ ਨਕਲੀ ਕਾਗਜ਼ਾਤ ਜਿਹੜੇ ਹੈ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬਣਾਏ ਹੈ ਤੇ ਉਸ ਤੋਂ ਬਾਅਦ ਇਸ ਵਿਅਕਤੀ ਨੂੰ ਠੱਗਿਆ ਹੈ। ਹੁਣ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਇਸ ਮੁੱਦੇ ਨੇ ਕਾਫੀ ਜ਼ਿਆਦਾ ਹੈਰਾਨੀ ਵੀ ਖੜੀ ਕਰ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਫੌਜੀ ਦਾ ਨਾਮ ਵਰਤ ਕੇ ਲੁੱਟ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਧੋਖਾ ਦਿੱਤਾ ਗਿਆ ਹੈ।
ਯਾਨੀ Punjab police ਦੇ ਦੁਆਰਾ ਉਹਨੂੰ ਫੜਿਆ ਵੀ ਗਿਆ ਇੱਕ ਫੌਜੀ ਦਾ ਨਾਮ ਵਰਤ ਕੇ, ਯਾਨੀ ਇਸੇ ਕਰਨਲ ਸਿੰਘ ਦਾ ਨਾਮ ਵਰਤ ਕੇ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਮੁੱਦਾ ਉੱਠਿਆ ਖੜਿਆ ਪੰਜਾਬ ਦੇ ਅੰਦਰ। ਇਸੇ ਕਰਨਲ ਨੂੰ ਟਾਰਗੇਟ ਕੀਤਾ ਗਿਆ ਕਿ ਹੁਣ ਜਿਹੜੀ ਕਰਨਲ ਦੀ ਅਸਲੀ ਪਤਨੀ ਹੈ, ਕਿ ਉਹਨਾਂ ਦੇ ਉੱਤੇ ਐਕਸ਼ਨ ਲੈਣਗੇ, ਕਿਉਂਕਿ ਬਹੁਤ ਵੱਡਾ ਧੋਖਾ ਦਿੱਤਾ ਗਿਆ। ਜ਼ਮੀਨਾਂ ਨੂੰ ਲੈ ਕੇ ਬਹੁਤ ਸਾਰਾ ਯਾਨੀ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਗਈ ਹੈ। ਕਰਨਲ ਸਾਹਿਬ ਦੀ ਜਿਹੜੀ ਨਕਲੀ ਪਤਨੀ ਬਣੀ ਹੈ, ਉਹ ਦਰਅਸਲ ਉਹਨੇ ਇੱਕ ਬਹੁਤ ਵੱਡਾ ਬਵਾਲ ਖੜਾ ਕਰ ਦਿੱਤਾ, ਪੂਰੇ ਕੇਸ ਦੇ ਅੰਦਰ ਪਲਟਾ ਮਾਰ ਕੇ ਰੱਖ ਦਿੱਤਾ। ਇੱਕ ਪਾਸੇ ਕਰਨਲ ਦਾ ਕੇਸ ਚੱਲ ਰਿਹਾ ਔਰ ਦੂਜੇ ਪਾਸੇ ਸੀਐਮ ਮਾਨ ਨੂੰ ਮਿਲਣ ਦੀ ਅੱਜ ਵਾਰੀ ਹੈ, ਗਿਆਰਾਂ ਬਾਰਾਂ ਵਜੇ ਦਾ ਜਿਹੜਾ ਟਾਈਮ ਰੱਖਿਆ ਗਿਆ। ਔਰ ਦੂਸਰੇ ਪਾਸੇ ਖਬਰ ਆ ਜਾਂਦੀ ਹੈ ਕਿ ਕਰਨਲ ਸਾਹਿਬ ਦੀ ਪਤਨੀ ਵੱਲੋਂ ਇੱਕ ਬਹੁਤ ਵੱਡਾ ਧੋਖਾ ਧੜੀ ਦਾ ਯਾਨੀ ਅੰਜਾਮ ਦਿੱਤਾ ਗਿਆ ਇੱਕ ਨਕਲੀ ਪਤਨੀ ਬਣ ਕੇ। ਔਰ ਦੂਜੀ ਖਬਰ, ਲੋਕ ਕਿਸ ਕਦਰ ਪੰਜਾਬ ਦੇ ਅੰਦਰ ਗਿਰਦੇ ਜਾ ਰਹੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਆ ਚੁੱਕੀ ਹੈ। ਔਰ ਦੂਸਰੀ ਖਬਰ ਹੈ ਜਿਹੜੀ ਸਭ ਤੋਂ ਵੱਡੀ ਖਬਰ ਹੈ, ਪੰਜਾਬ ਦੇ ਅੰਦਰ ਜਿਹੜਾ ਸੀਐਮ ਮਾਨ ਦੇ ਨਾਲ ਮੁਲਾਕਾਤ ਕਰਨੀ ਹੈ, ਲੋਕ ਇੱਥੋਂ ਤੱਕ ਉਮੀਦ ਜਤਾ ਰਹੇ ਨੇ ਕਿ ਸੀਐਮ ਮਾਨ, ਯਾਨੀ ਸੀਐਮ ਮਾਨ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਲੱਗਦਾ ਨਹੀਂ ਕਿ ਇਹਨਾਂ ਨੂੰ ਸਾਥ ਦੇਣਗੇ, ਪਰ ਕਿਤੇ ਨਾ ਕਿਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਹੁਤ ਵੱਡਾ ਪ੍ਰੈਸ਼ਰ ਬਣਿਆ ਹੋਇਆ ਕਿ ਜੇਕਰ ਤੁਸੀਂ ਐਕਸ਼ਨ ਨਾ ਲਿਆ। ਔਰ ਉਸ ਤੋਂ ਬਾਅਦ ਇੱਕ ਹੋਰ ਖਬਰ ਆ ਜਾਂਦੀ ਹੈ, ਕਰਨਲ ਡੂਡੀ, ਜਿਨ੍ਹਾਂ ਦੀ ਮੈਂ ਖਬਰ ਪਾ ਚੁੱਕਿਆ ਕੱਲ, ਉਹਨਾਂ ਨੇ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਪੂਰੀ ਸਰਕਾਰ ਨੂੰ, ਪੂਰੇ ਪ੍ਰਸ਼ਾਸਨ ਨੂੰ ਔਰ ਆਰਮੀ ਨੂੰ। ਆਰਮੀ ਨੂੰ ਕਿਉਂ ਦਿੱਤਾ ਹੈ? ਕਿਉਂਕਿ ਆਰਮੀ ਦੇ ਬਹੁਤ ਵੱਡੇ ਇੱਕ ਨੇਤਾ ਪ੍ਰੈਜ਼ੀਡੈਂਟ ਨੇ, ਉਹ ਆਰਮੀ ਦੇ ਵਿੱਚ ਭਾਵੇਂ ਰਿਟਾਇਰ ਨੇ ਪਰ ਬਹੁਤ ਵੱਡੀ ਉੱਚੀ ਪਦਵੀ ਦੇ ਉੱਤੇ ਬੈਠੇ ਨੇ। ਉਹ ਕਹਿ ਰਹੇ ਨੇ ਕਿ ਜੇਕਰ ਚੌਵੀ ਘੰਟਿਆਂ ਦੇ ਅੰਦਰ ਐਕਸ਼ਨ ਨਹੀਂ ਹੁੰਦਾ ਤਾਂ ਮੈਂ ਆਪਣੇ ਪੱਧਰ ਦੇ ਉੱਤੇ ਐਕਸ਼ਨ ਲਊਂਗਾ, ਬਹੁਤ ਵੱਡਾ ਐਕਸ਼ਨ ਲਊਂਗਾ। ਔਰ ਦੂਸਰੇ ਪਾਸੇ ਖਬਰ ਆ ਜਾਂਦੀ ਹੈ ਸੀਐਮ ਮਾਨ ਦੀ। ਔਰ ਹੁਣ ਸੀਐਮ ਮਾਨ ਕੀ ਇਹਦੇ ਵਿੱਚ ਯਾਨੀ ਸਿੱਟਾ ਨਿਕਲ ਕੇ ਆਉਂਦਾ, ਕੀ ਉਹਨਾਂ ਦਾ ਸਾਥ ਦਿੰਦੇ ਨੇ ਜਾਂ ਉਹਨਾਂ ਪੁਲਿਸ ਵਾਲਿਆਂ ਨੂੰ ਜੇਲ੍ਹ ਭੇਜਣ ਤੱਕ ਦਾ ਪ੍ਰੋਗਰਾਮ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ? ਔਰ ਜੇਕਰ ਇਹ ਸਾਰਾ ਕੁਝ ਨਹੀਂ ਹੁੰਦਾ ਤਾਂ ਰੱਖਿਆ ਮੰਤਰੀ ਰਾਜਨਾਥ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਤਖਤ ਹਿਲਾ ਸਕਦੀ ਹੈ। ਪੰਜਾਬ ਦੀ ਸਰਕਾਰ ਨੂੰ ਵੀ ਹਿਲਾ ਕੇ ਧਰ ਦਿੱਤਾ ਹੈ ਕਰਨਲ ਸਾਹਿਬ ਦੀ ਪਤਨੀ ਨੇ, ਕਿਉਂਕਿ ਪੂਰਾ ਪੰਜਾਬ ਨਾਲ ਹੈ, ਪੂਰਾ ਦੇਸ਼ ਨਾਲ ਹੈ ਤੇ ਹੋਣਾ ਵੀ ਚਾਹੀਦਾ। ਪੰਜਾਬ ਦੀ ਆਵਾਮ ਨੂੰ ਵੀ, ਸਾਡੀ ਜਿੰਨੇ ਸਾਡੇ ਭੈਣ ਭਰਾ ਸੁਣਦੇ ਇਸ ਖਬਰਾਂ ਨੂੰ, ਤਾਂ ਮੇਰੀ ਅਪੀਲ ਹੈ, ਹੱਕ ਸੱਚ ਦੀ ਆਵਾਜ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਤੇ ਸਾਡਾ ਇੱਕ ਹੱਕ ਵੀ ਹੈ। ਕਿਉਂ ਹੈ? ਕਿਉਂਕਿ ਜਿਹੜੇ ਲੋਕ ਸਾਡੇ ਲਈ, ਪੰਜਾਬ ਲਈ, ਪੂਰੇ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ ਨੇ ਔਰ ਆਪਣੇ ਲਈ ਆਪਣੇ ਆਪ ਨੂੰ ਖਤਮ ਕਰ ਦਿੰਦੇ ਨੇ, ਉਹਨਾਂ ਦੇ ਪਰਿਵਾਰਾਂ ਦਾ ਬਲੀਦਾਨ ਵੇਖੋ, ਕੱਲੇ ਕੱਲਿਆਂ ਨੂੰ ਉੱਥੇ ਬਾਰਡਰਾਂ ਤੇ ਭੇਜ ਦਿੰਦੇ ਨੇ ਸਾਡੇ ਲਈ ਮਰਨ ਦੀ ਖਾਤਰ। ਪਰ ਜੇਕਰ ਹੁਣ ਸਾਡੇ ਪੰਜਾਬੀਆਂ ਨੇ ਆਪਣਾ ਹੱਕ ਅਦਾ ਨਾ ਕੀਤਾ ਤਾਂ ਮੈਂ ਕਹਿੰਦਾ ਵੀ ਜਿਵੇਂ ਬੁਜ਼ਦਿਲੀ ਵਾਲੀ ਗੱਲ ਹੁੰਦੀ ਹੈ, ਤਾਂ ਇਸ ਕਰਕੇ ਸਾਰੇ ਪੰਜਾਬੀਆਂ ਨੂੰ, ਚਾਹੇ ਉਹ ਪਾਕਿਸਤਾਨ ਦੇ ਨੇ, ਚਾਹੇ ਉਹ ਮੁਲਕਾਂ ਦੇ ਹੋਰ ਵੀ ਕਿਤੋਂ ਬਾਹਰੋਂ ਨੇ, ਚਾਹੇ ਸਾਡੀਆਂ ਹੀ ਸਟੇਟਾਂ ਦੇ ਵਿੱਚੋਂ ਨੇ, ਵੱਧ ਚੜ੍ਹ ਕੇ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈ ਔਰ ਮੂਹਰੇ ਆ ਕੇ ਆਵਾਜ਼ ਚੱਕਣੀ ਚਾਹੀਦੀ ਹੈ। ਔਰ ਜਿਹੜੇ ਭਰਾ ਸੋਸ਼ਲ ਮੀਡੀਆ ਤੇ ਨਹੀਂ ਹੈਗੇ, ਉਹ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਵੀ ਪਾ ਸਕਦੇ ਨੇ। ਔਰ ਦੂਜੀ ਖਬਰ ਆ ਜਾਂਦੀ ਹੈ ਬੁਢਲਾਡੇ ਤੋਂ, ਜਿਹੜੇ ਕਿ ਦੋ ਭਰਾ ਨੇ ਫੌਜੀ, ਉਹ ਫੌਜ ਦੇ ਵਿੱਚ ਤਾਇਨਾਤ ਸੀ, ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਹੋਇਆ। ਉਹਨਾਂ ਦੀ ਵੀਡੀਓ ਮੈਂ ਬਕਾਇਦਾ ਪਾ ਵੀ ਚੁੱਕਿਆ। ਉਹਨਾਂ ਦੇ ਨਾਲ ਧੱਕਾ ਇਹ ਹੋਇਆ ਵੀ ਉਹਨਾਂ ਦੇ ਘਰ ਦੇ ਨਾਲ ਇੱਕ ਸ਼ੈਲਰ ਹੈ, ਉਹਨਾਂ ਦਾ ਜਿਹੜਾ ਕੂੜਾ ਉੱਡ ਕੇ ਆਉਂਦਾ, ਜਿਹੜਾ ਉਹਨਾਂ ਦਾ ਕਣ ਵਗੈਰਾ ਉੱਡ ਕੇ ਆਉਂਦੇ, ਉਹਨਾਂ ਦੇ ਘਰੇ ਆ ਜਾਂਦੇ ਆ। ਤਾਂ ਉਹਨਾਂ ਨੇ ਵੀ ਆਪਣੀ ਇੱਕ ਮਿੰਨਤ ਕੀਤੀ ਹੈ ਸਰਕਾਰ ਦੇ ਅੱਗੇ ਕਿ ਉਹ ਸ਼ੈਲਰ ਨੂੰ ਹਟਾਇਆ ਜਾਵੇ, ਬੰਦ ਕਰਵਾਇਆ ਜਾਵੇ, ਕਿਉਂਕਿ ਲੀਗਲ ਤੌਰ ਤੇ ਪੰਜਾਬ ਦੇ ਅੰਦਰ ਜਾਂ ਕਿਤੇ ਵੀ ਕਿਸੇ ਵੀ ਸੁਸਾਇਟੀ ਦੇ ਵਿੱਚ ਸ਼ੈਲਰ ਲਾਉਣ ਦੀ ਇਜਾਜ਼ਤ ਨਹੀਂ ਹੈ। ਤਾਂ ਇਸ ਕਰਕੇ ਉਹਨਾਂ ਦੇ ਨਾਲ ਵੀ ਧੱਕਾ ਹੋ ਰਿਹਾ। ਉਹ ਵੀ ਫੌਜੀ ਨੌਜਵਾਨ ਨੇ, ਉਹ ਕਹਿ ਰਹੇ ਨੇ ਕਿ ਕਰਨਲ ਸਾਹਿਬ ਤਾਂ ਇੱਕ ਕਰਨਲ ਨੇ, ਉਹਨਾਂ ਨੂੰ ਇਸ ਕਰਕੇ ਇਨਸਾਫ ਮਿਲ ਰਿਹਾ ਔਰ ਅਸੀਂ ਛੋਟੀ ਲੈਵਲ ਦੇ ਉੱਤੇ, ਯਾਨੀ ਛੋਟੇ ਆਫੀਸਰ, ਇਸ ਕਰਕੇ ਸਾਡੀ ਆਵਾਜ਼ ਵੀ ਨਾਲ ਨਾਲ ਚੱਕੀ ਜਾਵੇ। ਇੱਕ ਇੱਕ ਕਰਕੇ ਫੌਜੀ ਵੀ ਬਾਹਰ ਆ ਰਹੇ ਨੇ ਜਿਨ੍ਹਾਂ ਦੇ ਨਾਲ ਵੱਡੇ ਪੱਧਰ ਤੇ ਤਸ਼ੱਦਦ ਹੋ ਰਿਹਾ ਔਰ ਪੰਜਾਬ ਦੀ ਸਰਕਾਰ ਦੁਆਰਾ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ। ਜਿਹੜੇ ਲੋਕ ਅਮੀਰ ਨੇ, ਵੱਡੇ ਘਰਾਣਿਆਂ ਦੇ ਲੋਕਾਂ ਨੇ ਸਾਡੇ ਫੌਜੀਆਂ ਨੂੰ ਜਾਂ ਸਾਡੀ ਆਮ ਜਨਤਾ ਨੂੰ ਅਕਸਰ ਤੁਸੀਂ ਵੇਖਿਆ ਵੀ ਤੰਗ ਕਰਦੇ ਨੇ, ਤਾਂ ਉਹਨਾਂ ਤੇ ਐਕਸ਼ਨ ਹੋਣਾ ਜ਼ਰੂਰੀ ਹੈ। ਤਾਂ ਹੁਣ ਵੇਖਦੇ ਆ ਪੰਜਾਬ ਦੀ ਸਰਕਾਰ, ਇੱਥੋਂ ਹੀ ਪਤਾ ਲੱਗ ਜਾਣਾ ਪਹਿਲੀ ਝਲਕ ਪੰਜਾਬ ਦੀ ਸਰਕਾਰ ਦੀ ਕਿ ਜਿਹੜਾ ਕਰਨਲ ਬਾਠ ਦਾ ਹੁਣ ਪਰਿਵਾਰ ਮਿਲਣ ਜਾ ਰਿਹਾ ਹੈ, ਤਾਂ ਉਹਨਾਂ ਦੇ ਵਿੱਚੋਂ ਸਿੱਟਾ ਕੀ ਸਾਹਮਣੇ ਨਿਕਲ ਕੇ ਆਉਂਦਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।